ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਾਰਿਆਂ ਨੂੰ ਪਤਾ ਹੀ ਆ ਜੀ, ਜਿਹੜਾ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਪੱਕ ਕੇ ਤਿਆਰ ਹੋ ਗਈਆਂ ਜੀ, ਵਾਢੀ ਦਾ ਕੰਮ ਸਟਾਰਟ ਹੋ ਗਿਆ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੇ ਸਾਰਿਆਂ ਦੀਆਂ ਫਸਲਾਂ ਸਾਂਭੀਆਂ ਜਾਣ, ਸੁੱਖੀ ਸਾਂਦੀ ਸਾਰਿਆਂ ਦਾ ਕੰਮ ਨੇਪਰੇ ਚੜ੍ਹ ਜਾਵੇ। ਕਿਉਂਕਿ ਦੋਸਤੋ, ਇਹਨਾਂ ਦਿਨਾਂ ਵਿੱਚ ਕੀ ਹੁੰਦਾ, ਗਰਮੀ ਜ਼ਿਆਦਾ ਹੋਣ ਕਰਕੇ ਨਾ ਅੱਗ ਲੱਗਣ ਦਾ ਜਿਹੜਾ ਖਤਰਾ ਜ਼ਿਆਦਾ ਬਣਿਆ ਰਹਿੰਦਾ। ਜਿਹੜੀ ਕਿਸਾਨਾਂ ਦੀ ਜਿਹੜੀ ਫਸਲ ਆ ਕਣਕ, ਉਹਦੇ ਤੋਂ ਆਟਾ ਬਣਦਾ ਤੇ ਉਹੀ ਜਿਹੜੀ ਆਟੇ ਦੀ ਰੋਟੀ ਸਾਰਿਆਂ ਨੇ ਖਾਣੀ ਹੁੰਦੀ ਆ ਜੀ, ਚਾਹੇ ਕੋਈ ਤਕੜਾ ਚਾਹੇ ਕੋਈ ਮਾੜਾ। ਇਹ ਆਪਾਂ ਸਾਰਿਆਂ ਲਈ ਵੀਡੀਓ ਬਣਾਈ ਆ ਜੀ। ਤੇ ਇਹਦੇ ਵਿੱਚ ਆਏਂ ਆ, ਜਿਵੇਂ ਹੁਣ ਅੱਗ ਲੱਗਣ ਦਾ ਇਹਨਾਂ ਦਿਨਾਂ ਵਿੱਚ ਖਤਰਾ ਜ਼ਿਆਦਾ ਬਣਿਆ ਰਹਿੰਦਾ। ਕਈ ਵਾਰੀ ਤਾਰਾਂ ਜਿਹੜੀਆਂ ਬਿਜਲੀ ਵਾਲੀਆਂ ਤਾਰਾਂ ਢਿੱਲੀਆਂ ਹੋ ਜਾਂਦੀਆਂ, ਜਾਂ ਕਈ ਜਗ੍ਹਾ ਤੋਂ ਜਿਹੜੇ ਟਰਾਂਸਫਾਰਮਰ ਸਪਾਰਕ ਮਾਰੀ ਜਾਂਦੇ ਆ ਤੇ ਜਾਂ ਤਾਰਾਂ ਟੁੱਟ ਜਾਂਦੀਆਂ। ਸੋ ਇਸੇ ਕਰਕੇ ਨਾ ਬਿਜਲੀ ਵਿਭਾਗ ਮਹਿਕਮਾ ਜਿਹੜਾ PSPCL ਨੇ ਨੰਬਰ ਜਾਰੀ ਕਰੇ ਨੇਗੇ, 9646106835, 9646106836। ਇਹ ਦੋ ਨੰਬਰ ਨੇ ਜੀ, ਇਹਨਾਂ ਤੇ ਤੁਸੀਂ ਕਾਲ ਕਰਕੇ ਦੱਸ ਸਕਦੇ ਹੋ ਜੇ ਤੁਹਾਨੂੰ ਕਿਤੇ ਲੱਗਦਾ ਵੀ ਭਾਈ ਆਹ ਤਾਰ ਢਿੱਲੀ ਆ ਇੱਥੋਂ ਵੀ, ਜਾਂ ਤਾਰ ਟੁੱਟੀ ਹੋਈ ਆ, ਜਾਂ ਜਿਹੜਾ ਆਪਣਾ ਟਰਾਂਸਫਾਰਮ ਆ ਸਪਾਰਕ ਮਾਰ ਰਿਹਾ, ਜਾਂ ਤੁਸੀਂ ਵੀਡੀਓ ਬਣਾ ਕੇ WhatsApp ਤੇ ਇਹਨਾਂ ਨੰਬਰਾਂ ਤੇ ਤੁਸੀਂ ਭੇਜ ਸਕਦੇ ਹੋ। ਜਾਂ ਇੱਕ ਨੰਬਰ ਆ 1912, ਇਹ ਪਹਿਲਾਂ ਵਾਲਾ ਨੰਬਰ ਆ, ਇਹ ਨੰਬਰ ਤੇ ਵੀ ਤੁਸੀਂ ਗੱਲ ਕਰਕੇ ਉਹਨਾਂ ਨੂੰ ਦੱਸ ਸਕਦੇ ਹੋ ਵੀ ਭਾਈ ਆਹ ਪ੍ਰੋਬਲਮ ਆਈ ਹੋਈ ਆਗੀ, ਤਾਂ ਤੁਸੀਂ ਤਾਰਾਂ ਠੀਕ ਕਰ ਦਿਓ। ਤੇ ਹੁਣ ਆ ਗਈ ਜੀ ਦੂਜੀ ਗੱਲ। ਤੇ ਦੂਜੀ ਗੱਲ ਇਹ ਆ, ਜਿਵੇਂ ਹੁਣ ਟਰਾਂਸਫਾਰਮ ਦੇ ਥੱਲੇ ਜਿਹੜੀਆਂ ਕਣਕਾਂ ਆਪਾਂ ਲਾਈਆਂ ਹੁੰਦੀਆਂ, ਬੀਜੀ ਹੁੰਦੀ ਆ, ਤੇ ਉਦੋਂ ਤੁਸੀਂ ਨਾ ਸਬਜ਼ੀ ਲਾ ਲਿਆ ਕਰੋ ਥੋੜ੍ਹੇ ਜਿਹੇ ਏਰੀਏ 'ਚ। ਮੈਂ ਤੁਹਾਨੂੰ ਦਿਖਾਉਣਾ, ਜਿਹੜੇ ਆਪਣੇ ਤਾਏ ਵਰਗੇ ਜਿਹੜੇ ਸਕੀਮੀ ਲੋਕ ਹੁੰਦੇ ਆ, ਉਹ ਤਾਂ ਪਹਿਲਾਂ ਕਰਦੇ ਹੀ ਆ ਖੇਤ। ਆ ਮੈਂ ਦਿਖਾਉਣਾ ਤੁਹਾਨੂੰ ਇੱਥੇ ਨਾ, ਆਹ ਜਿਵੇਂ ਆਹ ਆਪਣਾ ਟਰਾਂਸਫਾਰਮ ਆ, ਟਰਾਂਸਫਾਰਮ ਆ, ਲਾਈਨ ਕੱਟੀ ਹੋਈ ਆ। ਆਹ ਜਗ੍ਹਾ ਤੇ ਨਾ ਜਦੋਂ ਕਣਕ ਬੀਜੀ ਸੀ, ਨਾਲ ਹੀ ਅਸੀਂ ਇੰਨੀ ਕੁ ਜਗ੍ਹਾ ਛੱਡ ਲਈ ਸੀ ਤੇ ਇੱਥੇ ਸਬਜ਼ੀਆਂ ਲਾ ਲਈਆਂ ਸੀ, ਕੁਛ ਆਲੂ ਲਾ ਲਏ ਸੀਗੇ ਅਸੀਂ, ਤੇ ਨਾਲੇ ਤਾਂ ਸਬਜ਼ੀਆਂ ਦਾ ਸਰੀ ਗਿਆ, ਨਾਲੇ ਆਲੂ ਹੋ ਗਏ। ਤੇ ਨਾਲੇ ਹੁਣ ਇਹਨਾਂ ਦਿਨਾਂ ਵਿੱਚ ਕੀ ਹੁੰਦਾ, ਆਪਾਂ ਨੂੰ ਲੇਬਰ ਨਹੀਂ ਮਿਲਦੀ। ਆਹ ਇੰਨੀ ਜਗ੍ਹਾ ਕਈ ਵਾਰੀ ਔਖੀ ਲੱਗਦੀ ਆ ਵੱਢਣੀ, ਕਿਉਂਕਿ ਗਰਮੀ ਜ਼ਿਆਦਾ ਹੁੰਦੀ ਹੈਗੀ। ਤੇ ਇਸੇ ਕਰਕੇ ਨਾ ਇੰਨੀ ਕੁ ਜਗ੍ਹਾ ਤੇ ਤੁਸੀਂ ਸਬਜ਼ੀ ਲਾ ਲਿਆ ਕਰੋ। ਤੇ ਇੱਕ ਆਪਣੇ ਜਿਹੜੇ ਦੋਸਤੋ ਜਿਹੜੇ ਔਲੂ ਹੁੰਦੇ ਆਗੇ, ਆਪਣੇ ਮੋਟਰਾਂ ਦੇ ਬਣਾਏ ਹੋਏ ਡੁੰਮ ਹੁੰਦੇ ਆ, ਤੇ ਉਹਨਾਂ ਨੂੰ ਵੀ ਤੁਸੀਂ ਭਰ ਕੇ ਰੱਖਿਆ ਕਰੋ ਜਦੋਂ ਲਾਈਟ ਆਈ ਹੁੰਦੀ ਆ। ਕਿਉਂਕਿ ਦੋਸਤੋ, ਇਹਨਾਂ ਦਿਨਾਂ ਵਿੱਚ ਜਿਹੜੇ ਪੰਜਾਬ ਸਰਕਾਰ ਦੇ ਸੈਟਾਲਾਈਟ ਹੁੰਦੇ ਆਗੇ, ਉਹ ਵੀ ਕੰਮ ਕਰਨੋਂ ਹਟ ਜਾਂਦੇ ਆ, ਤੇ ਜਿਹੜੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ ਹੁੰਦੀਆਂ, ਉਹ ਵੀ ਇਹਨਾਂ ਦਿਨਾਂ ਵਿੱਚ ਨਹੀਂ ਪਹੁੰਚਦੀਆਂ। ਤੇ ਇਹ ਉਪਰਾਲਾ ਵੀ ਆਪਾਂ ਨੂੰ ਹੀ ਕਰਨਾ ਪੈਂਦਾ। ਤੇ ਜਿਨ੍ਹਾਂ ਪਿੰਡਾਂ ਵਿੱਚ ਜਿਹੜੀਆਂ ਪਾਣੀ ਵਾਲੀਆਂ ਟੈਂਕੀਆਂ ਮਿਲੀਆਂ ਹੋਣ, ਉਹ ਭਰ ਕੇ ਰੱਖਿਓ ਆਪਣੀਆਂ, ਕਿਉਂਕਿ ਵੇਟ ਨਾ ਕਰਿਓ ਜੀ ਅੱਗ ਬੁਝਾਉਣ ਵਾਲੀਆਂ ਗੱਡੀਆਂ ਦਾ, ਕਿਉਂਕਿ ਉਹ ਉਹਨਾਂ ਦਿਨਾਂ ਵਿੱਚ ਹੀ ਪਹੁੰਚਦੀਆਂ ਨੇ ਜਦੋਂ ਆਪਾਂ ਝੋਨੇ ਦੀ ਜਿਹੜੀ ਰਹਿੰਦ ਖੂੰਹਦ ਹੁੰਦੀ ਆ, ਉਹਨੂੰ ਅੱਗ ਲਾਉਣੇ ਆਗੇ, ਉਦੋਂ ਹੀ ਆਉਂਦੀਆਂ ਨੇ ਉਹ। ਉਦੋਂ ਕੀੜੀਆਂ ਵਾਂਗ ਤੁਰੀਆਂ ਫਿਰਦੀਆਂ ਨੇ ਤੇ ਇਹਨਾਂ ਦਿਨਾਂ ਵਿੱਚ ਉਦੋਂ ਆਉਂਦੀਆਂ ਨੇ ਜਦੋਂ ਅੱਗ ਬੁਝ ਜਾਂਦੀ ਆ। ਤੇ ਇੱਕ ਤਾਂ ਇਹ ਗੱਲ ਹੋ ਗਈ ਜੀ। ਇੱਕ ਦੋਸਤੋ, ਜਿਵੇਂ ਹੁਣ ਜਿਹੜੇ ਵੀਰ ਆਪਣੇ ਬੱਕਰੀਆਂ ਚਾਰਦੇ ਆਗੇ ਖੇਤਾਂ ਵਿੱਚ, ਤੇ ਕਿਸੇ ਜਗ੍ਹਾ ਤੇ ਬੈਠ ਕੇ ਚੁੱਲ੍ਹਾ ਬਣਾ ਲੈਂਦੇ ਆਗੇ, ਉਹ ਚਾਹ ਬਣਾ ਕੇ ਨਾ ਪੀਂਦੇ ਆਗੇ, ਤੇ ਉਹ ਵੀ ਜਿਵੇਂ ਹੁਣ ਅੱਗ ਹੁੰਦੀ ਆ ਨਾ, ਅੱਗ ਨੂੰ ਕਿਰਪਾ ਕਰਕੇ, ਵੈਸੇ ਤਾਂ ਇਹਨਾਂ ਦਿਨਾਂ ਵਿੱਚ ਤੁਸੀਂ ਚਾਹ ਪਾਣੀ ਦਾ ਘਰੋਂ ਹੀ ਇੰਤਜ਼ਾਮ ਕਰਕੇ ਆਇਆ ਕਰੋ, ਕਿਉਂਕਿ ਹਵਾ ਜ਼ਿਆਦਾ ਚੱਲਦੀ ਹੁੰਦੀ ਆ। ਹਵਾ ਨਾਲ ਕਈ ਵਾਰੀ ਇਦਾਂ ਹੁੰਦਾ, ਜਿਹੜੀ ਬਲਦੀ ਅੱਗ ਹੁੰਦੀ ਆ ਨਾ, ਉਹ ਆਪਾਂ ਬੁਝਾ ਵੀ ਦਿੰਦੇ ਆ, ਉਹਦੇ ਵਿੱਚੋਂ ਫੇਰ ਵੀ ਕੋਲਾ ਜੇ ਉੱਡ ਕੇ ਕਣਕ ਤੇ ਡਿੱਗ ਜਾਂਦਾ ਨਾ, ਤੇ ਅੱਗ ਦਾ ਕੰਟਰੋਲ ਨਹੀਂ ਹੁੰਦਾ ਜੀ, ਹਵਾ ਬਹੁਤ ਜ਼ਿਆਦਾ ਹੁੰਦੀ ਆ। ਤੇ ਇਹਨਾਂ ਦਿਨਾਂ ਵਿੱਚ ਤੁਸੀਂ ਇਹ ਵੀ ਕਿਰਪਾ ਕਰਿਓ ਜੀ, ਜਿਹੜੀਆਂ ਆਪਣੀਆਂ ਚਾਹ ਚੂਹ ਦਾ ਜਿਹੜਾ ਤੁਹਾਡਾ ਜੋ ਵੀ ਕੰਮ ਆ, ਉਹ ਤੁਸੀਂ ਘਰੋਂ ਹੀ ਆਪਣਾ ਇੰਤਜ਼ਾਮ ਕਰਕੇ ਆਇਆ ਕਰੋ। ਇੱਕ ਗੱਲ ਹੋਰ, ਜਿਹੜੇ ਹੁਣ ਮੁੰਡੇ ਸਿਗਰਟਾਂ ਬੀੜੀਆਂ ਪੀਂਦੇ ਆ, ਤੇ ਉਹ ਵੀ ਇਹ ਗੱਲ ਦਾ ਜ਼ਰੂਰ ਗੌਰ ਕਰਿਓ ਵੀ ਇਹਨਾਂ ਦਿਨਾਂ ਵਿੱਚ ਆਪਾਂ ਜਿਹੜੀਆਂ ਸਿਗਰਟਾਂ ਬੀੜੀਆਂ ਬੰਦ ਕਰ ਦਈਏ, ਜਾਂ ਤੁਹਾਡਾ ਸਰਦਾ ਭਾਈ ਇਹਨਾਂ ਦਿਨਾਂ ਵਿੱਚ ਸਾਰ ਲਿਓ। ਕਿਉਂਕਿ ਦੋਸਤੋ ਇਹ ਹੁੰਦਾ ਵੀ ਤੁਹਾਨੂੰ ਲੱਗਦਾ ਹੁੰਦਾ ਵੀ ਪੀ ਕੇ ਜਦੋਂ ਸਿੱਟਤੀ ਨਾ, ਵੀ ਬੁਝੀ ਤੋਂ ਸਿੱਟਦੇ ਆ ਅਸੀਂ, ਕਿਉਂਕਿ ਉਹਦੇ ਵਿੱਚ ਅੱਗ ਹੁੰਦੀ ਆ ਜੀ। ਉਹ ਵੀ ਜਿਹੜੀ ਅੱਗ ਆ, ਉਹ ਵੀ ਜੇ ਕਈ ਵਾਰੀ ਕਣਕ ਤੇ ਡਿੱਗ ਜਾਵੇ ਤੇ ਉਹ ਵੀ ਬਹੁਤ ਵੱਡਾ ਜਿਹੜਾ ਹਾਦਸਾ ਬਣ ਸਕਦਾ, ਤੁਹਾਡੀ ਜਿਹੜੀ ਇੱਕ ਸਿਗਰਟ ਪੀਤੀ ਹੁੰਦੀ ਹੈ ਜਾਂ ਬੀੜੀ ਪੀਤੀ ਹੁੰਦੀ ਆ। ਕਈ ਵਾਰੀ ਜਾਣ ਬੁੱਝ ਕੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹ ਵੀ ਇਹ ਕੰਮ ਕਰ ਦਿੰਦੇ ਆ, ਬੀੜੀ ਪੀ ਕੇ ਸੁੱਟ ਦਿੰਦੇ ਆ ਵੀ ਚਲੋ ਆਪਣੀ ਕਿਹੜਾ ਇਹ ਫਸਲ ਆ ਜਾਂ ਆਪਣੀ ਕਿਹੜਾ, ਅਸੀਂ ਕਿਹੜਾ ਕੋਈ ਕਿਸਾਨ ਆ। ਤੇ ਦੋਸਤੋ ਇਹ ਨਹੀਂ ਹੈਗਾ ਵੀ ਤੁਸੀਂ ਜੇ ਕਿਸਾਨ ਨਹੀਂ ਹੈਗੇ ਵੀ ਤੁਸੀਂ ਰੋਟੀ ਤਾਂ ਤੁਸੀਂ ਵੀ ਖਾਣੀ ਆ, ਅਸੀਂ ਵੀ ਖਾਣੀ ਆ, ਜਿਹੜੇ ਤਕੜੇ ਨੇ ਮਾੜੇ ਨੇ ਸਾਰਿਆਂ ਨੇ ਰੋਟੀ ਖਾਣੀ ਆ। ਤੇ ਉਹ ਰੋਟੀ ਬਣਦੀ ਆ ਜੀ ਜਿਹੜੀ ਆ ਕਿਸਾਨ ਦੀ ਕਣਕ ਆ, ਇਹ ਕਣਕ ਤੋਂ ਆਟਾ ਬਣਦਾ ਤੇ ਉਹ ਆਟੇ ਤੋਂ ਰੋਟੀ ਬਣਦੀ ਆ, ਉਹ ਰੋਟੀ ਤੁਸੀਂ ਵੀ ਖਾਣੀ ਆ, ਅਸੀਂ ਵੀ ਖਾਣੀ ਆ, ਸਾਰਿਆਂ ਨੇ ਉਹ ਰੋਟੀ ਖਾਣੀ ਆ। ਤੇ ਇਸ ਕਰਕੇ ਇਹਨਾਂ ਗੱਲਾਂ ਤੋਂ ਬਚਿਆ ਕਰੋ ਦੋਸਤੋ, ਕਿਉਂਕਿ ਦੋਸਤੋ ਕਿਸਾਨਾ ਦਾ ਸਾਥ ਦਿਆ ਕਰੋ। ਤੇ ਦੋਸਤੋ ਵੀਡੀਓ ਆਪਣੀ ਸ਼ੇਅਰ ਕਰ ਦਿਓ ਜੀ, ਤਾਂ ਜੋ ਜਿਹੜੇ ਇਦਾਂ ਦੇ ਜਿਹੜੇ ਗਲਤ ਜਿਹੜੀ ਸੋਚ ਰੱਖਦੇ ਆ ਉਹਨਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ ਤੇ ਉਹਨਾਂ ਨੂੰ ਵੀ ਲੱਗੇ ਵੀ ਭਾਈ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾ ਦਾ ਸਾਥ ਦਈਏ। ਸਾਡੇ ਲਈ ਜਿਹੜੀਆਂ ਮਿਹਨਤਾਂ ਦਿਨ ਰਾਤ ਦੀਆਂ ਮਿਹਨਤਾਂ ਕਰਕੇ ਜਦੋਂ ਉਹਨਾਂ ਦੀ ਫਸਲ ਵੱਢਣ ਤੇ ਆਉਂਦੀ ਆ, ਵੀ ਅਸੀਂ ਇਦਾਂ ਦੀਆਂ ਗੱਲਾਂ ਨਾ ਸੋਚੀਏ। ਤੇ ਬਾਕੀ ਦੋਸਤੋ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ ਜੀ।